ਸਤਿ ਸ਼੍ਰੀ ਅਕਾਲ ਜੀ, welcome back to my YouTube. ਕੀ ਦਵਾਂ? ਅੱਜ ਹੈਗੀ ਬਸੰਤ ਪੰਚਮੀ, ਕਮਲੇ ਹੋਏ ਫਿਰਦੇ ਆ ਸਾਰੇ।
ਮਾਸੀ ਦੇ ਦੋ ਪਲੀਜ਼।
ਕੀ ਦੇ ਦੋ? ਗੱਟੂ ਆ ਬਾਹਰ, ਗੱਟੂ ਆ ਮਾਮੇ ਤੋਂ ਲੈ ਲੈ ਗੱਟੂ।
ਮਾਮਾ ਗੱਟੂ ਦੂਜਾ ਦੇ ਦੂ।
ਤਾਂ ਬਸੰਤ ਪੰਚਮੀ ਮੇਰੀ ਮਨਾਉਣੀ ਆ ਤੁਸੀਂ।
ਦੇ ਦੋ, ਆ ਦੇ ਲੋ, ਇੰਨੀ ਕੀ ਡੋਰ ਆਏ।
ਕਿੰਨੇ ਪੈਸੇ ਦੋ?
ਦੇ ਦੇ, ਮੋਨੇ ਕੱਢ ਲੱਗ ਜਾਣੀ ਆ।
ਆ ਕਿਵੇਂ ਪੈਸਿਆਂ ਦੀ ਗਰਾਹੀ ਕਰਦਾ ਫਿਰ?
ਦੇ ਦੇ ਡੈਡੀ, ਮਾਸੀ ਆਏ।
ਲੈ ਡੋਰ ਵਿਆ ਤਿਆਰ ਹੋ।
ਮਾਸੀ ਜੀ, 500 ਰੁਪਏ ਕੱਢ ਦੋ। ਲੈ ਪੈਰੀ ਹੱਥ ਲਾਤੇ, 500 ਰੁਪਏ ਕੱਢ ਦੂੰ। ਨਹੀਂ, 600 ਕੱਢ, ਪੈਰੀ ਹੱਥ ਲਾਏ ਆ।
ਆ ਮੇਰੀ ਜੇਬ ਖੋਲੀ।
ਓ ਯਾਰ ਤੂੰ ਮਾਸੀ ਜੀ ਦੇ ਦੋ 500। ਉਹ ਸੱਚ ਤੁਹਾਡੇ ਕੋਲੇ ਦੋ
ਏ ਪਰਸ ਚ ਨਹੀਂ ਹੈਗੇ। ਟਪੂਸੀ ਮਾਰ ਕੇ ਆਪ ਹੀ ਬਹਿ ਗਏ। ਪਤੰਗ ਕਿੰਨੇ ਦਾ? 100 ਪਤੰਗ ਲਿਆਇਓ।
500 ਰੁਪਏ।
ਆ ਸੀ ਪਤੰਗ ਲੁੱਟਿਆ। ਮੰਨੇ ਛੱਡ ਦੇ, ਮੰਨੇ ਵੀ ਛੱਡ ਦੇ, ਮੈਂ ਖਿੱਚਦੀ ਆ। ਇਹ ਸੀ ਪਤੰਗ ਲੁੱਟਿਆ। ਉਹ ਕਰਨੀ ਆ, ਚਾੜਾਂਗੇ ਪਤੰਗ, ਕੋਈ ਨਹੀਂ।
ਤੇ ਜੋ ਤਾਂ ਕੋਈ ਡੋਰ ਇਕੱਠੀ ਕਰੀ ਜਾਂਦੀ ਆ।
ਖੜ ਜਾ ਤੂੰ। ਦੇ ਲੈ ਮੰਮੀ, ਜੋਤ ਨੂੰ ਹੈਗਾ ਡਰ, ਪਰ ਆ ਜਾ ਤੇਰੀ, ਮੈਂ ਤੈਨੂੰ ਡੰਡਾ ਚੱਕ ਕੇ ਖੜਦੀ ਆ।
ਛੱਡ ਦੇ ਮਨੇ, ਆਪਣੀ ਜੋੜ ਇੱਧਰ ਖਰਾਬ ਹੋ ਜੂ।
ਉਹ ਕੀ ਕਰਨ ਉਰੇ ਆ ਜਾ ਜੋਤ, ਹੁਣ ਤੂੰ ਬਚਦਾ ਨਹੀਂ ਅੱਜ ਮੈਥੋਂ।
ਕਿੱਥੇ ਆ?
ਉਹ ਉਹਨਾਂ ਦੇ ਲੋਕ ਵਾਲਿਆਂ ਤੇ ਚੜਿਆ ਫਿਰਦਾ ਰਾਜਪਾਲ ਕੇ। ਆ ਇੱਧਰ ਵੜ ਪੈ ਜਾਣਾ ਡੋਰ ਨੂੰ। ਆ ਜਾ, ਤੈਨੂੰ ਨਹੀਂ ਅੱਜ ਮੈਂ ਛੱਡਦੀ।
ਪਤੰਗ ਤਿੰਨ ਪਏ ਆ, ਪਤੰਗ ਤਿੰਨ ਪਏ ਆ ਉੱਥੇ।
ਪਤੰਗ ਤਾਂ ਪਿਆ ਕੋਲਿਆਂ ਤੇ ਚੜਿਆ ਫਿਰਦਾ, ਸੱਟ ਖਾ।
ਨਹੀਂ ਚੜ੍ਹ।
ਜੋਤ।
ਆ ਮੰਨੇ ਨੇ ਚਾੜਿਆ ਉਹਨੂੰ, ਐਵੇਂ ਬੋਲੀ ਜਾਂਦੇ ਆ।
ਆ ਰੇ ਆ ਗਿਆ ਬੀਜ, ਉਹ ਚੱਕ ਲਿਆ ਇੱਕ ਤਾਂ, ਇੱਕ ਤਾਂ ਚੱਕ ਲਿਆ।
ਜੋਤ ਤੂੰ ਤਾਂ ਆ ਜਾ।
ਹੋਰ ਚੱਕ ਲਿਆ, ਫੜ ਲਿਆ ਉਹਨੇ ਇੱਕ ਹੋਰ।
ਆ ਵੀ ਉਹਨਾਂ ਪਾਰਟੀ ਪਾ ਲਓ।
ਮੂਹਰੇ ਸਾਈਡ ਤੋਂ ਦੀ ਹੋ ਕੇ ਤੁਰ ਪੈਂਦਾ ਹੁੰਦਾ ਉੱਤੋਂ।
ਓਏ।
ਆਇਓ ਬਈ ਆਇਓ, ਪਤੰਗ ਭਾਰਾ ਹੋ ਗਿਆ ਸਾਡਾ, ਆਇਓ।
ਜੋਤ ਆ ਜਾ।
ਜੋਤ ਨੇ ਧੱਕਾ ਮਾਰਿਆ ਕੁੜੀ ਨੂੰ।
ਕਿਸੇ ਦੀ ਕੁੜੀ ਤੇ ਗਾਲੀ ਨਾ ਕਰਦੀ ਤੂੰ। ਕਿੱਥੇ ਆ ਪਰੇ?
ਉਹ ਦੇ।
ਅਕਲ ਨਹੀਂ ਹੈਗੀ ਇਹਨੂੰ। ਕੀ ਕਹਿੰਦਾ?
ਯਾਰ ਹੁਣ ਇਹਨਾਂ ਇੱਟ ਬੰਦੇ।
ਆ ਜਾ ਤੂੰ, ਤੈਨੂੰ ਕਾਲੇ ਤੇ ਚੜਨ ਨੂੰ ਕਿਹਨੇ ਕਿਹਾ ਸੀ?
ਉਹੀ ਤਾਂ ਗੱਲ ਆ।
ਆ ਜਾ ਇੱਧਰ ਜੋਤ। ਇਹਨਾਂ ਨੂੰ ਆਪਦੀ ਡੋਰ ਨਾਲ ਤਾਂ ਸਵਾਦ ਨਹੀਂ ਆਉਂਦਾ।
ਪਤੰਗ ਪਏ ਆ।
ਡੋਰ ਤਾਂ ਇੱਥੇ ਬਹੁਤ ਪਈ ਆ, ਮੈਂ ਤੋੜਤੀ ਸੀ।
ਉਹਨਾਂ ਦੀ ਡੋਰ ਜਾਊ।
ਹਾਂ ਵੀਰੇ, ਆ ਚੋਰੀ ਕਰਨ ਨੂੰ ਫਿਰਦਾ ਵਾ।
ਆਪਣਾ ਨਾ ਬੋਲਦੇ ਨਹੀਂ।
ਕਿਹਨਾਂ ਦੇ? ਇਹਨਾਂ ਦੇ ਤਿੰਨ ਤੇ ਆਪਣੇ ਕੋਈ ਨਹੀਂ।
ਓਏ ਆ ਜਾ।
ਕਹਿੰਦਾ ਭੈਣੇ ਉਹਨਾਂ ਦੇ ਤਿੰਨ ਪਤੰਗ ਪਏ, ਉਹ ਆਪਣੇ ਤੋਂ ਬੋਲਦੇ ਨਹੀਂ ਹੈਗੇ। ਜਿਹੜੇ ਆਪਦੇ ਲਿਆਂਦੇ ਉਹ ਤੇ ਚੜਾ ਲਓ।
ਨਹੀਂ, ਉਹਦੀ ਗੱਲ ਡੈਡੀ ਨਾਲ
ਜੇ ਤੁਸੀਂ ਚਰਖੜਾ ਲਿਆ ਕੇ ਵੀ ਲੋਕਾਂ ਦੀਆਂ ਡੋਰਾਂ ਲੁੱਟਣ ਗਏ ਸੀ, ਫੇਰ
ਫੇਰ ਕੀ ਤਲਾਮਾ ਪਾਵਾਂਗੇ ਇਹਨਾਂ ਨਾਲ?
ਸਟਾਲ।
ਅਸੀਂ ਤਾਂ ਪਤੰਗ ਫੜਿਆ ਸੀ, ਡੋਰ ਥੋੜੀ ਫੜੀ ਸੀ। ਪਤੰਗ ਤਾਂ ਯਾਰ ਉੱਤੇ ਰਹਿ ਗਿਆ। ਮੈਂ ਦੇਖ ਕੇ ਮੈਂ ਕਹਿੰਦਾ
ਕਿੱਥੇ ਰਹਿਣ ਦੇ।
ਪ੍ਰੇਸ ਨਹੀਂ ਬੜੇ ਕੀਤੇ।
ਕਿੰਨਾ ਦਿੱਤਾ ਕਾਕੇ ਆਹ ਗੱਟੂ?
ਆਇਆ ਫਿਰ ਅੱਜ ਪਾਈਏਗਾ ਜਾਂ ਬਣਾਵਾਂਗੇ ਜਾਂ ਵੱਢਾਂਗੇ।
ਐਂ ਨੀ ਬੱਬੂ, ਐਂ ਫੜ, ਇੱਕ ਹੱਥ ਨਾਲ ਫੜ।
ਸ਼ੈਨ ਸਵੀਲੇ ਗੱਭਰੂ ਆ। ਓ ਬੱਲੇ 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 ਬੱਲੇ, ਓ ਬੱਲੇ ਬੱਲੇ ਬੱਲੇ, ਬਸ ਵੱਢ ਤਾ, ਵੱਢ ਤਾ, ਪਤੰਗ ਵੱਢ ਤਾ। ਦੇਖੋ ਧੁੰਦ ਕਿੰਨੀ ਲੱਗ ਪਈ ਆ ਨਾ ਅੱਜ।
ਰੱਖ ਦੇ ਮਨੇ ਦੇ ਰੱਖ ਦੇ ਰੱਖ ਤੇ।
ਪਾ ਦੇ, ਪਾ ਦੇ, ਖਿੱਚ ਦੇ, ਖਿੱਚ ਦੇ, ਖਿੱਚ ਦੇ, ਖਿੱਚ ਦੇ। ਆਈ ਬਾ, ਆਈ ਬਾ। ਮੰਨ ਗਏ, ਮੰਨ ਗਏ, ਤੈਨੂੰ ਮੰਨ ਗਏ ਅੱਜ। ਗਰਦਨਾਂ ਉੱਪਰ ਨੂੰ ਐ ਕੀਤੀਆਂ ਹੋਈਆਂ, ਭਾਵੇਂ ਗਰਦਨਾਂ ਦੁਖਣ ਲੱਗ ਜਾਣ, ਕੋਈ ਚੱਕਰ ਨਹੀਂ। ਪਤੰਗ ਅਸੀਂ ਅੱਜ ਚੜਾ ਕੇ ਹਟਾਂਗੇ, ਦੇਖਿਓ ਫਿਰ, ਬਣੇ ਰਹੋ ਵੀਡੀਓ ਦੇ ਨਾਲ।
ਕੋਈ ਨਹੀਂ ਹੋ ਜਾਣਾ।
ਓਏ ਮੁੰਡੇ ਨੂੰ ਨਹੀਂ ਬੋਲਣਾ ਕਿਸੇ ਨੇ, ਕੁੱਟ ਪਊਗੀ। ਚੱਲ ਕੋਈ ਨਾ, ਤੇਰੇ ਮੁੰਡੇ ਨੂੰ ਚੜਾਉਣ ਨਹੀਂ ਦਿੰਦੇ।
ਲੱਗੇ।
ਯਾਰ, ਮੈਂ ਤੈਨੂੰ ਕਹੀ ਜਾਂਦਾ, ਮੈਂ 400 ਰੁਪਇਆ ਕੱਢਿਆ।
ਕਿੰਨੇ ਪੈਸੇ ਲੈ ਕੇ ਮੇਰੇ ਪਰਸ ਚੋਂ ਕਿੰਨੇ ਲਏ ਆ?
600।
ਜੋਤ, ਦੱਸ ਦੇ ਕਿੰਨੇ ਪੈਸੇ ਲਏ ਮੇਰੇ ਪਰਸ ਚੋਂ।
ਉਹ ਸੱਚੀ ਗੱਲ ਸੌਣ ਲੱਗੇ 600।
ਮਾਮਾ ਤਾਂ ਕਹਿੰਦਾ 750 ਪੈਸੇ ਖਰਚੇ ਸੀ।
ਮਾਮਾ ਜੀ, 100 ਰੁਪਿਆ।
500 ਤੇ 100 ਦਾ ਨੋਟ।
ਨਹੀਂ, ਮੈਂ ਤਾਂ ਇੰਨੇ ਦੇਖ ਲਓ, ਚੈੱਕ ਕਰ ਲਓ ਤੁਹਾਡਾ ਤੇ ਪਰਸ 'ਚ 200 ਰੁਪਇਆ ਰਹਿ ਗਿਆ।
ਦੇਖ ਲਾ। ਕਿੰਨੇ ਲਏ ਗਿੰਨੂ ਮੇਰੇ ਪਰਸ ਚੋਂ ਕਿੰਨੇ ਪੈਸੇ ਲਏ ਪੁੱਤ?
100। ਲੈ, 100 ਦਾ ਤਾਂ ਕੁੱਪਾ ਹੀ ਨਹੀਂ ਆਇਆ।
ਨਾਲ ਇੱਕ 500 ਦਾ ਨੋਟ, ਇੱਕ 500 ਦਾ। ਚੁੱਪ, ਮੈਂ ਉਹਨੂੰ ਭੱਜ ਗਿਆ।
ਮੈਂ ਤੈਨੂੰ
ਇੱਕ 500 ਦਾ ਨੋਟ ਨਾਲ ਹੈ।
ਯਾਰ, ਮੈਂ ਤਾਂ ਅੱਧਾ ਮੈਂ ਕੱਢਿਆ 900 ਰੁਪਇਆ, ਨਹੀਂ 800 ਮੈਂ ਕੱਢਿਆ ਵਾ, 200 ਤੇਰੇ ਬੈਗ 'ਚ ਪਿਆ। ਲੈ ਲੈ 200 ਰੁਪਏ, ਨਹੀਂ ਤਾਂ ਮੈਂ 100 ਲੈ ਕੇ ਆਉਣਾ।
ਕਿੰਨੇ ਲੈ ਕੇ ਗਿਆ ਸੱਚ ਦੱਸ?
ਉਹ 100 800 ਹੀ ਲੈ ਕੇ।
ਮਾਮਾ ਕਹਿੰਦਾ 700। ਕਾਕੇ, 700 ਕਿੱਥੇ?
ਓਏ ਮਾਮਾ,
700 ਤੈਨੂੰ ਦਿੱਤਾ ਨਹੀਂ, ਮੈਂ ਤਾਂ 500 ਦਿੱਤਾ। ਜੋਤ ਦੀਆਂ ਮੈਡਮਾਂ ਵੀਡੀਓ ਦੇਖ ਲੈਣ, ਇਹ ਜੋਤ ਨੂੰ ਪਤੰਗ ਲੁੱਟਣ ਖੇਤਾਂ 'ਚ ਭੇਜਦੇ ਆ।
ਡੋਰ ਦੀ ਇੱਥੇ ਹੀ ਛੱਡ ਦੇ, ਤੋੜ ਕੇ ਇੱਥੇ ਹੀ ਛੱਡ ਦੇ। ਡੋਰ ਡੋਰ ਨਹੀਂ ਚਾਹੀਦੀ, ਡੋਰ ਛੱਡ ਦੇ।
ਡੋਰ ਬਾਤ ਆਪਣੇ ਕੋਲੇ ਲਾਏ ਹੋਏ ਆ ਪੈਸੇ ਅੱਜ, ਤਾਜ਼ੇ ਤਾਜ਼ੇ ਪੈਸੇ ਲਾਏ ਹੋਏ ਆ।
ਰਹਿਣ ਦੇ, ਰਹਿਣ ਦੇ, ਛੱਡ ਦੇ। ਉਹ ਤੈਂ ਕੀ ਕਰਨੀ ਆ?
ਜਾਂ ਨੂੰ ਤੇਰਾ ਪਤੰਗ ਲੈ ਜਾਣਾ।
ਲੈ ਚੱਲ, ਇੱਕ ਹੋਰ ਆ ਗਿਆ ਮੈਨੇ ਪਤੰਗ ਲੋਕਾਂ ਦੇ ਪਰ ਪਾਣੀ ਵੱਢਣੇ।
ਪਤੰਗ ਤਾਂ ਇੱਥੇ ਮੁੱਕਣ ਚ ਹੀ ਨਹੀਂ ਆਉਂਦੇ। ਦੇਖੋ, ਪੇਚੇ ਤੇ ਪੇਚਾ, ਪੇਚੇ ਤੇ ਪੇਚਾ। ਰੁਕ ਜੋ, ਵਲੌਗ the and ਪੇਚੇ ਤੋਂ ਬਾਅਦ ਹੀ ਕਰਦੇ ਆ, ਦੇਖਦੇ ਆ ਕਿਹੜਾ ਲੱਸੀ ਕਰਾਉਂਦਾ। ਉਹ ਹਰਾ ਕਿਹਦਾ ਗਿਆ?
ਸਾਈਡ ਤੇ ਰੱਖਿਓ ਓਏ। ਉਹ ਜਿਹੜਾ ਸਿਰੇ ਤੇ ਫਿਰਦਾ ਸਭ ਨੂੰ।
ਸੰਤਰੀ ਤਾਂ ਸੰਤਰੀ ਦਾ ਪਿਆ ਹੋਇਆ।
ਹੋਰ ਕੁਛ ਪਿਆ ਸਾਡਾ।
ਹੋਰ ਕੁਛ ਕੀ ਹੋ ਗਿਆ?
ਉਹ ਯਾਰ ਡੋਰ ਨਹੀਂ ਦੇਣੀ ਤੈਨੂੰ, ਉਹ ਜਾਂਦੀ ਉੱਤੇ ਦੀ।
ਹੱਦ ਹੋ ਗਈ।
ਹਾਂ, ਤੇ ਪਿਆ ਡੋਰ ਤਾਂ ਹੀ ਤੈਨੂੰ ਤਕੋਣੀ ਜੀ ਜਾਂਦੀ ਹੈ ਨਾ।
ਹਾਂ, ਉਹ
ਆ ਗਿਆ ਆਪਣਾ।
ਗਿਆ ਉਹ ਆਪਣੇ ਗਿਆ।
ਜਾ ਜਾ ਭਰਾਵਾ ਤੂੰ, ਉਹ ਜਾ ਭਾਵਾ, ਹੈ ਨਹੀਂ ਤੇਰਾ ਕੋਈ।
ਉਹ ਕੋਈ ਨਹੀਂ ਯਾਰ, ਜਾਣ ਦੇ ਕਿੱਥੇ ਗਿਆ ਫਿਰ ਥੋੜੇ ਆ।
ਹਾਂ, ਜਾ ਜਾ ਭਾਵਾ।
ਛੱਡ ਛੱਡ ਦੇ ਡੋਰ ਤੂੰ ਵੀ। ਪੈਰਾਂ ਤੇ ਦੇਖਦੇ ਰਹੇ, ਛੱਡ ਦੇ ਡੋਰ ਚੱਲ ਤੂੰ।
ਆਏ ਰੋਟੀ ਨਾਲ ਨਾਲ ਰੋਟੀ ਖਾ ਰਹੇ, ਪਾਣੀ ਤਾਂ ਨਹੀਂ ਪੀਣਾ, ਥੱਕ ਗਿਆ ਹੋਈਆਂ।
ਮੈਂ ਤਲਾਮਾ ਪਾ ਤੂੰ।
ਪਾਈਆਂ ਤਾਂ ਪਈਆਂ ਨੇ।
ਹੋਰ ਪਾ, 55 ਹੀ ਨਾ ਪਾ।
ਹਾਏ, ਕੀ ਕਰੀ ਜਾਂਦੇ ਆ ਰਹਿਣ ਦੇ। ਦੇਖੋ ਵੀ ਸ਼ੈਨ ਸ਼ਵੀਲੇ ਗੱਭਰੂ, ਪੇਚਾ ਹੁਣ ਪੈਣੇ ਵਾਲਾ ਬਸ। ਪੈ ਗਿਆ ਕਿ ਪੈਣੇ ਵਾਲਾ? ਪੈਣਾ।
ਥੱਲੇ ਜਾ।
ਮੰਮੀ ਜਾਈ ਭੱਜ ਕੇ, ਤੂੰ ਤੇ ਲੀਜਾ ਜਾਓ। ਬੱਲੇ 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 ਬੱਲੇ। ਉਹ ਮੈਂ ਕਿਹਾ ਮੜਿਆਣੀ ਵਾਲਾ ਗੱਭਰੂ ਤੇ ਨਾਲ ਚੁੰਗੀ ਦਾ ਗੱਭਰੂ, ਪੇਚਾ ਪੈਣੇ ਵਾਲਾ, ਪੈਣੇ ਵਾਲਾ, ਪੈਣੇ ਵਾਲਾ। ਉਧਰ ਪੂਰਾ ਜ਼ੋਰ ਲੱਗਿਆ ਪਿਆ। ਬੱਲੇ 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 ਬੱਲੇ। ਕੁੜੀ ਨਾ ਪਿੱਛੇ ਡਿੱਗ ਪਏ। ਚਲੋ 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 ਚਲੋ, ਦੇਖਦੇ ਆ ਕੌਣ ਜਿੱਤਦਾ, ਕੌਣ ਹਾਰਦਾ। ਇੱਧਰ ਆਡੀਅੰਸ ਪੂਰੀ ਉੱਪਰ ਨੂੰ ਗਰਦਨਾਂ ਚੱਕੀਆਂ ਇਹਨਾਂ ਦੀਆਂ, ਭਾਵੇਂ ਗਰਦਨਾਂ ਦੁਖਣ ਲੱਗ ਜਾਣ।
ਇਧਰ ਕੰਮ ਮਸਤੀਆਂ ਫਿਰਦਾ ਨਾਨਕੇ ਆ ਕੇ, ਤੇ ਉਧਰ ਡੈਡੀ ਜੀ, ਵੀਰੇ। ਬੱਲੇ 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 ਬੱਲੇ, ਕਹਿੰਦੇ ਪੈ ਗਿਆ ਏ ਪੇਚਾ ਮੇਰੇ ਵੀਰਿਓ। ਮਨੂ, ਏ ਮੇਰੇ ਵੀਰਿਓ, ਕਹਿੰਦੇ ਪੇਚਾ ਪੈ ਚੁੱਕਾ ਏ। ਬੱਲੇ ਬੱਲੇ ਬੱਲੇ, ਐਂ ਕਰੀ ਜਾ, ਬੱਲੇ ਬੱਲੇ। ਦੇਖਦੇ ਆ ਕੌਣ ਉਹਦੀ ਬੇਇੱਜ਼ਤੀ ਕਰਾਉਂਦਾ। ਮੈਨੂੰ ਲੱਗਦਾ ਬੇਇੱਜ਼ਤੀ ਸਾਡੀ ਹੋ ਜਾਣੀ ਆ। ਸਲਾਹ ਮਸ਼ਵਰਾ ਕਰਕੇ ਵੀਰ ਪਤੰਗ ਚੜਾ ਰਹੇ ਨੇ। ਇੰਨਾ ਰੌਲਾ ਪਾਉਂਦੇ ਨੇ, ਇੱਕ ਮਿੰਟ ਲਈ ਚੁੱਪ ਨਹੀਂ ਕਰਦੇ ਵੀ ਅਸੀਂ ਚੁੱਪ ਕਰ ਜਾਈਏ। ਕੁੜੀ ਸਾਡੀ ਪੱਤਰਕਾਰ ਆਈ ਹੋਈ ਹੈ, ਵੀਡੀਓ ਬਣਾ ਰਹੀ ਹੈ। ਇਹਨਾਂ ਨੂੰ ਜਮਾ ਅਕਲ ਨਹੀਂ ਹੈਗੀ, ਮੈਨਰਸ ਹੀ ਨਹੀਂ ਹੈਗੇ।
ਦੇਖੋ, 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 ਧਿਆਨ ਸੇ ਦੇਖੋ, ਧਿਆਨ ਸੇ ਦੇਖੋ। ਮੜਿਆਣੀ ਵਾਲਾ ਗੱਭਰੂ ਤੇ ਨਾਲ ਸ਼ਹਿਰ ਸ਼ਵੀਲਾ ਚਮਕੀਲਾ ਗੱਭਰੂ। ਦੇਖਦੇ ਆ, ਦੇਖਦੇ ਆ, ਬਣੇ ਰਹੋ ਵੀਡੀਓ ਦੇ ਨਾਲ। ਕਿਵੇਂ ਲੱਗੀ ਤੁਹਾਨੂੰ ਮੇਰੀ ਕਮੈਂਟਰੀ, ਜ਼ਰੂਰ ਦੱਸਿਓ। ਮੈਨੂੰ ਲੱਗਦਾ ਇਹਨਾਂ ਨੇ ਮੇਰੀ ਬੇਇੱਜ਼ਤੀ ਕਰਾ ਦੇਣੀ ਹੈ, ਕਿਉਂਕਿ ਇਹ ਨਾ ਥੋੜੀ ਜਿਹੀ ਸਲਾਹ ਜ਼ਿਆਦਾ ਕਰਦੇ ਆ, ਸਲਾਹ ਜ਼ਿਆਦਾ ਕਰਦੇ, ਕੰਮ ਘੱਟ ਕਰਦੇ ਆ। ਦੇਖਦੇ ਆ ਕੀ ਬਣਦਾ। ਇੱਕ ਕੋਲ ਦੀ ਲੰਘ ਗਿਆ ਪਤੰਗ, ਦੇਖੋ ਦੇਖੋ। ਬੱਲੇ ਬੱਲੇ, ਦੇਖਿਓ ਦੇਖਿਓ ਦੇਖਿਓ। ਹੁਣ ਇਹ ਦੇਖਦੇ ਆ ਬੇਇੱਜ਼ਤੀ ਕਰਾਉਂਦੇ ਆ ਕਿ ਸਾਡੀ ਇੱਜ਼ਤ ਬਚਾਉਂਦੇ ਆ। ਇਹ ਸਭ ਤੋਂ ਵੱਡੇ ਗੱਭਰੂ, ਫੇਰ ਉਦੋਂ ਵੱਡੇ ਗੱਭਰੂ ਤੇ ਉਦੋਂ ਛੋਟੇ ਗੱਭਰੂ ਜੀ। ਦੇਖਿਓ, ਪੇਚੇ ਨਿਕਲ ਚੁੱਕੇ ਨੇ, ਪੇਚੇ ਨਿਕਲ ਚੁੱਕੇ ਨੇ। ਹੁਣ ਇਹ ਨਿੰਮ ਦਾ ਕਸੂਰ ਕੱਢ ਰਹੇ ਨੇ ਵੀ ਨਿੰਮ ਦਾ ਕਸੂਰ ਆ, ਤੇ ਨਿੰਮ ਦਾ ਕੋਈ ਕਸੂਰ ਨਹੀਂ, ਇਹਨਾਂ ਨੂੰ ਪਤੰਗ ਚੜਾਉਣਾ ਨਹੀਂ ਆਉਂਦਾ। ਇਹਨਾਂ ਨੇ ਤਾਂ ਪੰਗਾ ਲੈ ਲਿਆ, ਹੁਣ ਕਾਂਟੀ ਪੈ ਚੁੱਕੀ ਹੈ, ਇਹਨਾਂ ਤੋਂ ਪਤੰਗ ਨਿਕਲ ਨਹੀਂ ਰਿਹਾ। ਇਹਨਾਂ ਨੂੰ ਬੈਠੇ ਨੂੰ ਗਰਮੀ ਆ ਗਈ ਏ, ਪਤਾ ਨਹੀਂ ਇਹਨਾਂ ਨੂੰ ਕਿਉਂ। ਆਈ ਬਾ, ਦੇਖੋ ਫਿਰ। ਨਹੀਂ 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 ਨਹੀਂ, ਇੱਜ਼ਤ ਬਚਾ ਲਈ ਇਹਨਾਂ ਨੇ। ਚਲੋ, ਫਾਈਨਲੀ ਅਸੀਂ ਇੱਕ ਚਮਕੀਲੇ ਸ਼ੈਨ ਸ਼ਬੀਲੇ ਗੱਭਰੂ ਦਾ ਪਤੰਗ ਕੱਟ ਦਿੱਤਾ ਤੇ ਸਾਡੇ ਗੱਭਰੂਆਂ ਨੇ ਸਾਡੀ ਸ਼ਾਨ ਰੱਖ ਲਈ। ਸਾਡਾ ਇੱਕ ਪਤੰਗ ਲੁੱਟਣ ਗਿਆ ਹੋਇਆ, ਹੋਰ ਕਿਤੇ ਉਹ ਜੁੰਡਮ ਜੁੰਡੀ ਹੋ ਜਾਵੇ। ਜੇ ਉਹ ਜੁੰਡਮ ਜੁੰਡੀ ਹੋ ਗਿਆ, ਭੈਣ ਦੇ ਸਾਰਿਆਂ ਨੇ ਸਾਡਾ ਖਹਿੜਾ ਨਹੀਂ ਛੱਡਣਾ।
ਥੋੜਾ ਬਹੁਤ ਯੋਗਦਾਨ ਇਹਨਾਂ ਨੇ ਵੀ ਪਾ ਲਿਆ ਪਤੰਗ ਲੁੱਟਣ 'ਚ।
ਕਾਕੇ ਨੂੰ ਨਾ ਦੀ ਦੇਖਦੀ ਡੋਰ ਕੋਲੇ ਜਾਂਦੀ।
ਤੇਰੇ ਕੋਲੇ ਆ ਇੱਧਰ ਪਸਾਵੇਗਾ ਕਾਕਾ ਫੂਸ ਤੋਂ।
ਓਏ ਆ ਗਿਆ, ਆ ਗਿਆ, ਆ ਗਿਆ। ਜੋਤ, ਕਿੱਥੇ ਆ ਤੂੰ? ਆ ਜੋਤ ਕਿੱਥੇ ਆ? ਇੱਕ ਪਤੰਗ ਆ, ਖਿੱਚ ਲੋ, ਖਿੱਚ ਲੋ, ਡੋਰ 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 ਡੋਰ। ਆਪਦਾ ਪਤੰਗ ਛੱਡਤਾ ਲੁੱਟਣ ਦੇ ਚੱਕਰ 'ਚ। ਮੰਨੇ, ਤੇਰੇ ਪੈਰਾਂ 'ਚ ਡੋਰ ਹੈ। ਨਹੀਂ, ਤੁਸੀਂ ਆਪਦੀ ਰਹਿਣ ਦੋ, ਲੋਕਾਂ ਦੀ ਲੁੱਟ ਲਓ।
ਸਰੋਂ ਦਾ ਹੁੰਦਾ।
ਕੱਪੜੇ ਪਾਉਂਦੀ ਰਹਿ ਗਈ, ਤੈਨੂੰ ਲੈ ਕੇ ਨਹੀਂ ਗਿਆ ਡਾਡਾ। ਕੱਪੜੇ ਪਾਉਂਦੀ ਰਹਿ ਗਈ ਵਿਚਾਰੀ, ਲੈ ਕੇ ਨਹੀਂ ਗਿਆ ਜੱਸੂ ਵੀ ਨਹੀਂ ਲੈ ਕੇ ਗਿਆ। ਮੈਨੂੰ ਨਾ ਬੁਲਾਊਗਾ।
ਓ ਯਾਰ, ਕੀ ਕਰਤਾ ਤੂੰ?
ਚਲੋ ਠੀਕ ਆ ਜੀ, ਬਾਏ। ਬਲੌਗ the and ਕਰਦੇ ਆ। ਸਤਿ ਸ਼੍ਰੀ ਅਕਾਲ, ਹੈਪੀ ਬਸੰਤ ਸਾਰਿਆਂ ਨੂੰ।